ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਯਾਨੀ I R C C ਨੇ ਸਭ ਤੋਂ ਤਾਜ਼ਾ express entry draw ਅਪਲਾਈ ਕਰਨ ਲਈ I T A ਦੇ ਸੱਦੇ ਜਾਰੀ ਕੀਤੇ ਹਨ। ਵਿਭਾਗ ਨੇ ਡਰਾ ਵਿੱਚ ਸੋਲਾਂ ਸੌ ਤੇਰਾਂ I T A ਜਾਰੀ ਕਰ ਦਿੱਤੇ ਹਨ, ਜਿਨ੍ਹਾਂ ਵਿੱਚ ਸਿਰਫ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਪੀ ਐਨ ਪੀ ਨਾਮਜ਼ਦਗੀ express entry ਉਮੀਦਵਾਰਾਂ ਨੂੰ ਮੰਨਿਆ ਜਾਂਦਾ ਹੈ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਯਾਨੀ ਸੀ ਆਰ ਐਸ ਸਕੋਰ ਸੱਤ ਸੌ ਤਰਤਾਲੀ ਦੀ ਲੋੜ ਸੀ। ਅੱਜ ਤੋਂ ਪਹਿਲਾਂ ਸਭ ਤੋਂ ਤਾਜ਼ਾ ਡਰਾ ਉੱਨੀ ਸਤੰਬਰ ਨੂੰ ਹੋਇਆ ਸੀ ਅਤੇ ਚਾਰ ਹਜ਼ਾਰ ਉਮੀਦਵਾਰਾਂ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਤੋਂ ਸੱਦਾ ਦਿੱਤਾ ਗਿਆ ਸੀ। ਇਹਨਾਂ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਸਕੋਰ ਪੰਜ ਸੌ ਨੌ ਦੀ ਲੋੜ ਸੀ, ਜੋ ਕਿ ਸਤਾਈ ਅਗਸਤ ਨੂੰ ਪਿਛਲੇ ਸੀ ਈ ਸੀ ਡਰਾ ਨਾਲੋਂ ਮਾਮੂਲੀ ਵਾਧਾ ਦਰਸਾਉਂਦਾ ਹੈ। I R C C ਨੇ ਜੁਲਾਈ ਤੋਂ ਸੀ ਈ ਸੀ ਉਮੀਦਵਾਰਾਂ ਨੂੰ ਇੱਕੀ ਹਜ਼ਾਰ ਅੱਠ ਸੌ I T A ਜਾਰੀ ਕਰਨ ਦੇ ਨਾਲ Canadian experience class C E C draw ਗਰਮੀਆਂ ਵਿੱਚ ਆਮ ਹੁੰਦੇ ਹਨ ਅਤੇ ਇਹ ਕੈਨੇਡਾ ਵਿੱਚ ਘਰੇਲੂ ਡਰਾ ਦੀ ਗਿਣਤੀ ਵਧਾਉਣ ਅਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੇ I R C C ਦੇ ਸੱਦੇ ਗਏ ਇਰਾਦੇ ਨਾਲ ਮੇਲ ਖਾਂਦਾ ਹੈ। ਇਹ ਰਣਨੀਤੀ ਦਾ ਉਦੇਸ਼ ਵਿਭਾਗ ਨੂੰ ਸਾਲ ਲਈ ਆਪਣੇ ਸਥਾਈ ਨਿਵਾਸੀ ਟੀਚਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਦਾ ਹੈ। ਅੱਜ ਦਾ ਡਰਾ ਮਹੀਨੇ ਦਾ ਪਹਿਲਾ ਡਰਾ। ਪਿਛਲੇ ਸਾਲ I R C C ਨੇ ਨੌ ਹਜ਼ਾਰ ਇੱਕ ਸੌ ਸੱਤਰ ਤੋਂ ਵੱਧ ਉਮੀਦਵਾਰਾਂ ਨੂੰ ਸੱਦਾ ਦਿੰਦੇ ਹੋਏ ਅਕਤੂਬਰ ਦੌਰਾਨ ਚਾਰ ਡਰਾ ਕੱਢੇ ਸਨ। Express entry ਇੱਕ ਐਪਲੀਕੇਸ਼ਨ ਮੈਨੇਜਮੈਂਟ ਸਿਸਟਮ ਹੈ ਜੋ ਦੋ ਹਜ਼ਾਰ ਪੰਦਰਾਂ ਵਿੱਚ I R C C ਦੇ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਨ ਵਿੱਚ ਮਦਦ ਕਰਨ ਲਈ ਜ਼ਰੂਰੀ ਕੀਤੀ ਗਈ ਸੀ। ਇਸ ਵਿੱਚ ਜ਼ਰੂਰੀ ਲੇਬਰ ਫੋਰਸ ਦੇ ਪਾੜੇ ਨੂੰ ਭਰਨ ਦੀ ਸਮਰੱਥਾ ਸੀ। ਜਿਹੜੇ ਉਮੀਦਵਾਰ Express Entry, Federal Skilled Work Program, Federal Skilled Trade Program ਅਤੇ ਸੀ ਈ ਸੀ ਦੁਆਰਾ ਪ੍ਰਬੰਧਿਤ ਹਨ ਪ੍ਰੋਗਰਾਮਾਂ ਵਿੱਚੋਂ ਕਿਸੇ ਇੱਕ ਲਈ ਅਰਜ਼ੀ ਦਿੰਦੇ ਹਨ, ਉਹਨਾਂ ਦਾ ਮੁਲਾਂਕਣ ਵਿਆਪਕ ਦਰਜਾਬੰਦੀ ਸਿਸਟਮ ਯਾਨੀ ਸੀ ਆਰ ਐਸ ਸਕੋਰ ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ। ਸੀ ਆਰ ਐਸ ਉਮੀਦਵਾਰਾਂ ਦਾ ਉਹਨਾਂ ਦੇ ਮਨੁੱਖੀ ਪੂੰਜੀ ਕਾਰਕਾਂ ਦੇ ਆਧਾਰ ਤੇ ਮੁਲਾਂਕਣ ਕਰਦਾ ਹੈ। ਇਹਨਾਂ ਵਿੱਚ ਕੰਮ ਦਾ ਤਜਰਬਾ, ਉਮਰ, ਭਾਸ਼ਾ ਦੀ ਯੋਗਤਾ, ਸਿੱਖਿਆ ਅਤੇ ਪੇਸ਼ੇ ਸ਼ਾਮਲ ਹਨ। ਉਮੀਦਵਾਰ ਆਪਣੇ ਜੀਵਨ ਸਾਥੀ ਜਾਂ ਸਾਥੀ ਨਾਲ ਪ੍ਰਵਾਸ ਕਰਦੇ ਹਨ, ਕੈਨੇਡਾ ਵਿੱਚ ਭੈਣ ਭਰਾ ਹੋਣ ਜਾਂ ਕੈਨੇਡਾ ਵਿੱਚ ਕੰਮ ਦਾ ਤਜਰਬਾ ਜਾਂ ਸਿੱਖਿਆ ਪ੍ਰਾਪਤ ਕਰਨ ਲਈ ਵਾਧੂ ਅੰਕ ਪ੍ਰਾਪਤ ਕਰ ਸਕਦੇ ਹਨ। ਹਰੇਕ ਕਾਰਕ ਉਮੀਦਵਾਰ ਦੇ ਸਮੁੱਚੇ ਸਕੋਰ ਵਿੱਚ ਅੰਕ ਜੋੜਦਾ ਹੈ ਅਤੇ ਸਕੋਰ ਜਿੰਨਾ ਉੱਚਾ ਹੋਵੇਗਾ, ਡਰਾ ਦੀ ਕਿਸਮ ਤੇ ਨਿਰਭਰ ਕਰਦੇ ਹੋਏ ਉਹਨਾਂ ਉਮੀਦਵਾਰਾਂ ਨੂੰ ਆਉਣ ਵਾਲੇ ਨਵੇਂ express entry draw ਵਿੱਚ ਇੱਕ I T A ਪ੍ਰਾਪਤ ਹੋਣ ਦੀ ਜ਼ਿਆਦਾ ਸੰਭਾਵਨਾ ਹੈ। ਦੱਸ ਦਈਏ ਕਿ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਸੀ ਆਰ ਐਸ ਸਕੋਰ ਔਸਤ ਘੱਟ ਹੁੰਦੇ ਹਨ। ਇਹ ਡਰਾ ਕਿਸਮਾਂ ਜੋ ਸੀ I R C C ਨੇ ਮਈ ਦੋ ਹਜ਼ਾਰ ਤੇਈ ਵਿੱਚ ਵਿਭਾਗ ਨੂੰ express entry ਉਮੀਦਵਾਰਾਂ ਦੀ ਚੋਣ ਕਰਨ ਵਿੱਚ ਮਦਦ ਕਰਨ ਲਈ ਪੇਸ਼ ਕੀਤੀਆਂ ਸਨ, ਜੋ ਜ਼ਰੂਰੀ ਕਰਮਚਾਰੀਆਂ ਜਾਂ ਜਨਸੰਖਿਆ ਦੇ ਅੰਤਰ ਨੂੰ ਭਰ ਸਕਦੇ ਹਨ। ਵਿਭਾਗ ਕੋਲ ਇਹਨਾਂ ਡਰਾ ਲਈ ਛੇ ਸ਼੍ਰੇਣੀਆਂ ਹਨ, ਜਿਸ ਵਿੱਚ ਸਿਹਤ ਸੰਭਾਲ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ, ਗਣਿਤ ਪੇਸ਼ੇ ਸ਼ਾਮਲ ਹਨ। ਵਪਾਰ, ਆਵਾਜਾਈ, ਖੇਤੀਬਾੜੀ, ਖੇਤੀ, ਭੋਜਨ, ਫ੍ਰੈਂਚ ਭਾਸ਼ਾ ਦੀ ਮੁਹਾਰਤ ਸ਼ਾਮਲ ਹਨ। ਇਸ ਨਾਲ ਹੀ I R C C ਦਾ ਕਹਿਣਾ ਹੈ ਕਿ ਸ਼੍ਰੇਣੀ ਦੀ ਚੋਣ ਕਈ ਹਿੱਸੇਦਾਰਾਂ ਨਾਲ ਡੂੰਘਾਈ ਨਾਲ ਸਲਾਹ ਮਸ਼ਵਰੇ ਅਤੇ ਲੇਬਰ ਬਾਜ਼ਾਰ ਦੀਆਂ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਕੀਤੀ ਗਈ ਸੀ ਅਤੇ ਨਾਲ ਹੀ ਕਿਊਬਿਕ ਤੋਂ ਬਾਹਰ ਫ੍ਰੈਂਚ ਘੱਟ ਗਿਣਤੀ ਭਾਈਚਾਰਿਆਂ ਵਿੱਚ ਛੇ ਪ੍ਰਤੀਸ਼ਤ ਨਵੇਂ ਲੋਕਾਂ ਨੂੰ ਦਾਖਲ ਕਰਨ ਲਈ ਵਿਭਾਗ ਦੇ ਟੀਚੇ 'ਤੇ ਵਿਚਾਰ ਕੀਤਾ ਗਿਆ ਸੀ। ਹਾਲਾਂਕਿ ਇਹਨਾਂ ਡਰਾ ਲਈ C R S cut off score ਅਕਸਰ ਪ੍ਰੋਗਰਾਮ ਖਾਸ ਜਾਂ ਆਮ ਡਰਾ ਵਿੱਚ ਘੱਟ ਹੁੰਦੇ ਹਨ। ਉਮੀਦਵਾਰ ਕੋਲ ਹਜੇ ਵੀ express entry ਪੂਲ ਵਿੱਚ ਅਰਜ਼ੀ ਦੇ ਅਰਜ਼ੀ ਹੋਣੀ ਚਾਹੀਦੀ ਹੈ ਅਤੇ ਉੱਚ ਸੀ ਆਰ ਐਸ ਸਕੋਰ ਹੋਣਾ ਇੱਕ ਫਾਇਦਾ ਹੁੰਦਾ ਹੈ।